ਹਾਂਜੀ ਭਾਈ ਸਾਹਿਬ, ਜਿਹੜਾ ਇਹ ਇੱਕ ਮਸਲਾ ਚੱਲ ਰਿਹਾ ਹੈ ਲੰਗਰਾਂ ਦੇ ਸੰਬੰਧ ਵਿੱਚ, ਜਿਵੇਂ ਕਿ ਗੋਇੰਦਵਾਲ ਸਾਹਿਬ ਦੀ ਜੋ ਘਟਨਾ ਜਿੱਥੇ ਕਿ 450 ਸਾਲਾ ਪੁਰਬ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪੀਜ਼ੇ ਬਰਗਰਾਂ ਦੇ ਲੰਗਰ ਲਾਏ ਗਏ ਨੇ।
ਹਾਂਜੀ, ਠੀਕ ਹੈ।
ਤੇ ਪਹਿਲਾਂ ਤਾਂ ਇੱਕ ਤੇ ਇਹ ਹੁੰਦਾ ਸੀ ਵੀ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਪਹਿਲਾਂ ਤਾਂ ਇਹੋ ਜਿਹੇ ਲੰਗਰ ਛਕ ਕੇ ਮੌਤ ਨੂੰ ਮਖੌਲਾਂ ਕਰਦੇ ਸੀ ਗੁਰੂ ਕੇ ਸਿੰਘ, ਪਰ ਅੱਜ ਦੇ ਇਹੋ ਜਿਹੇ ਲੰਗਰ ਹੋ ਗਏ ਜਿੱਥੇ ਪੀਜ਼ੇ ਬਰਗਰ ਵਰਤਾਏ ਜਾ ਰਹੇ ਨੇ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਆਪਾਂ ਸਾਰਿਆਂ ਤੋਂ ਮੇਨ ਜਿਹੜੀ ਅਗਵਾਈ ਲੈਣੀ ਹੁੰਦੀ ਆ ਉਹ ਗੁਰਬਾਣੀ ਤੋਂ।
ਜੀ।
ਭਾਈ ਸੱਤ ਤੇ ਬਲਵੰਡ ਜੀ ਦੀ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਬਾਣੀ ਉਹਨਾਂ ਦੀ।
ਜੀ।
ਉੱਥੇ ਉਹ ਇਸ ਗੱਲ ਦਾ ਬਹੁਤ ਜ਼ਿਆਦਾ ਕਲੈਰਿਟੀ ਕਰ ਦਿੰਦੇ ਆ ਸਾਨੂੰ। ਉਹ ਲਿਖਦੇ ਨੇ ਕਿ ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ।
ਜੀ। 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 ਜੀ।
ਹੁਣ ਉਹ ਮਾਤਾ ਖੀਵੀ ਜੀ ਦੀ ਗੱਲ ਕਰਦੇ, ਇਹ ਕਹਿੰਦੇ ਨੇ ਵੀ ਜਿਹੜੇ ਮਾਤਾ ਖੀਵੀ ਜੀ ਨੇ ਉਹ ਗੁਰੂ ਅੰਗਦ ਦੇਵ ਸਾਹਿਬ ਵਾਂਗ ਹੀ ਬੜੇ ਸਹਿਣਸ਼ੀਲਤਾ ਵਾਲੇ, ਠੰਡੇ ਸੁਭਾਅ ਵਾਲੇ ਨੇਕ ਜਨ ਨੇ। ਤੇ ਜਿੱਥੇ ਗੁਰੂ ਅੰਗਦ ਦੇਵ ਸਾਹਿਬ ਜੀ ਸ਼ਬਦ ਦਾ ਅੰਮ੍ਰਿਤ ਗਿਆਨ ਦਾ ਲੰਗਰ ਵੰਡ ਰਹੇ ਨੇ, ਉੱਥੇ ਮਾਤਾ ਖੀਵੀ ਜੀ ਉਹ ਲੰਗਰ ਵਰਤਾ ਰਹੇ ਆ ਪਦਾਰਥ ਜਿਹੜੀ ਸਵਾਦਿਸ਼ਟ ਖੀਰ ਤੇ ਜਿਹਦੇ ਵਿੱਚ ਦੇਸੀ ਘਿਓ ਪਾ ਕੇ ਵਰਤਾਇਆ ਜਾ ਰਿਹਾ, ਜਿਸ ਦਾ ਸਿੱਧਾ ਮਤਲਬ ਹੈ ਕਿ ਵੀ ਗੁਰੂ ਸਾਹਿਬ ਨੇ ਦੋ ਚੀਜ਼ਾਂ ਦਾ ਬਹੁਤ ਧਿਆਨ ਰੱਖਿਆ ਸੀ, ਇੱਕ ਆਤਮਿਕ ਖੁਰਾਕ, ਇੱਕ ਸਰੀਰਕ ਖੁਰਾਕ।
ਜੀ। ਜੀ। ਜੀ।
ਤੇ ਇਹ ਦੋਨੇ ਖੁਰਾਕਾਂ ਜੇ ਸਰੀਰ ਨੂੰ ਸਹੀ ਮਿਕਦਾਰ ਤੇ ਸਹੀ ਕੁਆਲਿਟੀ 'ਚ ਮਿਲਣਗੀਆਂ ਤਾਂ ਹੀ ਸਰੀਰ ਦੀ ਜਿਹੜਾ ਕਹਿ ਲਓ ਵੀ ਰਿਵਾਈਵ ਹੋਣਾ ਜਾਂ ਇਹਦਾ ਡਿਵੈਲਪ ਹੋਣੀ, ਇਹਦਾ ਵਿਕਾਸ ਹੋਣਾ ਤਾਂ ਹੀ ਹੋ ਸਕਦਾ।
ਜੀ। ਜੀ।
ਠੀਕ ਹੈ, ਜੇ ਇਹ 'ਚ ਖਰਾਬ ਚੀਜ਼ਾਂ ਪਾਵਾਂਗੇ ਆਪਾਂ ਤਾਂ ਉਹਦੇ ਨਤੀਜੇ ਖਰਾਬ ਬਿਮਾਰੀਆਂ ਦੇ ਰੂਪ 'ਚ ਹੀ ਨਿਕਲਣਗੇ ਤੇ ਉਮਰ ਘਟੂਗੀ ਤੇ ਮੌਤ ਦਰਾਂ ਵਧਣਗੀਆਂ।
ਜੀ। ਜੀ, ਬਿਲਕੁਲ।
ਸੋ ਹੁਣ ਤੁਸੀਂ ਦੇਖੋ ਵੀ ਮਹਾਰਾਜ ਜੀ ਨੇ ਲੰਗਰ ਦਾ ਜਿਹੜਾ ਕਨਸੈਪਟ ਦਿੱਤਾ ਸੀ ਉਹ ਕਿੰਨਾ ਸਰੀਰ ਨੂੰ ਬਲਵਾਨ ਬਣਾਉਣ ਵਾਸਤੇ ਦਿੱਤਾ ਸੀ। ਜੇ ਸਰੀਰ ਰਿਸ਼ਟ ਪੁਸ਼ਟ ਹੋਊ ਤੇ ਜਿਵੇਂ ਹੁਣ ਕਬੀਰ ਸਾਹਿਬ ਜੀ ਕਹਿੰਦੇ ਨੇ, ਭੂਖੈ ਭਗਤ ਨਾ ਕੀਜੈ ਜੈ ਮਾਲਾ ਆਪਣੀ ਲੀਜੈ।
ਜੀ।
ਉਹਦਾ ਸਿੱਧਾ ਮਤਲਬ ਇਹ ਹੈ ਵੀ ਜੇ ਸਰੀਰ ਭੁੱਖ ਦਾ ਸਤਾਇਆ, ਬਿਮਾਰੀਆਂ ਦਾ ਸਤਾਇਆ ਔਰ ਕਮਜ਼ੋਰ ਹੈ, ਬਲਹੀਣ ਹੈ, ਵੀ ਫੇਰ ਨਾਮ ਨਹੀਂ ਜਪਿਆ ਜਾਣਾ।
ਜੀ। ਜੀ।
ਹੁਣ ਤੁਸੀਂ ਦੇਖੋ ਗੁਰੂ ਘਰ ਦੇ ਅੰਦਰ ਜਿਹੜਾ ਗੋਇੰਦਵਾਲ ਸਾਹਿਬ, ਮੈਂ ਸਪੈਸ਼ਲ ਤੁਹਾਨੂੰ ਬੇਨਤੀ ਕਰਦਾ, 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ।
ਜੀ।
ਉਹ ਸ਼ਤਾਬਦੀ ਦੋ ਦਿਹਾੜਿਆਂ ਨਾਲ ਸੰਬੰਧਿਤ ਆ। ਇੱਕ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ 450 ਸਾਲਾ ਜੋਤੀ ਜੋਤ ਦਿਹਾੜੇ ਦੇ ਸੰਬੰਧ ਵਿੱਚ ਹੈ,
ਜੀ।
ਕਿਉਂਕਿ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹ ਭਾਈ ਜੇਠਾ ਜੀ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਬਣਾ ਕੇ ਗੁਰਤਾ ਗੱਦੀ ਸੌਂਪ ਗਏ ਸੀ।
ਜੀ।
ਸੋ ਗੋਇੰਦਵਾਲ ਦੀ ਧਰਤੀ ਤੇ ਏਡਾ ਵੱਡਾ ਇਨਸੀਡੈਂਟ ਹੋਇਆ, ਇਹ ਬਹੁਤ ਵੱਡਾ ਇਤਿਹਾਸਕ।
ਜੀ।
ਤੇ ਉਸ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਿੱਥੇ ਅਕਬਰ ਵਰਗੇ ਬਾਦਸ਼ਾਹ ਆ ਕੇ ਭੁੰਜੇ ਬੈਠ ਕੇ ਰਾਣੀਆਂ ਦੇ ਬੇਗਮਾਂ ਦੇ ਸਮੇਤ ਉਹ ਉਹਨਾਂ ਨੇ ਲੰਗਰ ਦਾ ਪ੍ਰਸ਼ਾਦਾ ਛਕਿਆ ਸੀ।
ਜੀ।
ਤੇ ਉੱਥੇ ਸਤਿਗੁਰੂ ਆਪ ਆਪਣੀ ਕਿਰਤ ਕਰਕੇ ਮੁੰਜ ਆਦਿਕ ਵੱਟ ਕੇ ਇੱਕ ਦੇਸੀ ਤਰੀਕੇ ਦੀ ਖਿਚੜੀ, ਸਾਦਾ ਖਾਣਾ ਭੋਜਨ ਖਾਂਦੇ ਰਹੇ ਆ ਆਪ। ਇਹ ਸਾਡਾ ਇਤਿਹਾਸ ਹੈ।
ਜੀ।
ਤੇ ਹੁਣ ਉਹਨਾਂ ਦੀ ਹੀ ਜੋਤੀ ਜੋਤ ਦਿਹਾੜੇ ਦੇ ਉੱਤੇ ਜਿਹੜਾ ਇਹਨਾਂ ਨੇ ਡਰਾਮਾ ਸ਼ੁਰੂ ਕੀਤਾ ਹੋਇਆ, ਉੱਥੇ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ Coca Cola, Pepsi, noodle, burger, ਪਤਾ ਨਹੀਂ ਲਟਰਾ ਪਟਰਾ ਉੱਥੇ ਕੀ ਵਰਤਾ ਰਹੇ ਨੇ, ਤੇ ਉਹ ਸਿੱਧਾ ਹੀ ਸਿੱਖ ਸੰਗਤਾਂ ਨੂੰ ਜ਼ਹਿਰ ਪਰੋਸਿਆ ਜਾ ਰਿਹਾ ਔਰ ਗੁਰੂ ਘਰ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਜੀ। ਬਿਲਕੁਲ। ਜੀ।
ਹੁਣ ਤੁਸੀਂ ਵੇਖੋ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਹੈ, ਉਹਨਾਂ ਦਾ ਫਰਜ਼ ਬਣਦਾ ਵੀ ਉਹਨਾਂ ਨੂੰ ਬੇਨਤੀ ਨਾਲ ਪਿਆਰ ਨਾਲ ਸਮਝਾਉਣਾ ਚਾਹੀਦਾ ਵੀ ਜਿਹੜਾ ਭਾਈ ਲੰਗਰ ਹੈ, ਇਹਨੂੰ ਲੰਗਰ ਨੂੰ ਲੰਗਰ ਦਾ ਰੂਪ ਰਹਿਣ ਦਿਓ।
ਜੀ। ਜੀ।
ਹੁਣ ਆਪਾਂ ਜਦੋਂ ਦਮਦਮ ਉੱਥੇ ਵੇਖਦੇ ਹਾਂ ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਿਆਂ ਦੇ ਦਿਹਾੜਿਆਂ ਤੇ ਲੰਗਰ ਦਾ ਇਹਨਾਂ ਨੇ ਕੀ ਮਜ਼ਾਕ ਉਡਾਇਆ ਹੋਇਆ।
ਜੀ, ਬਿਲਕੁਲ।
ਹੁਣ ਤਾਂ ਹਲੇ ਫੇਰ ਵੀ ਥੋੜਾ ਜਿਹਾ ਜਦੋਂ ਸੰਗਤਾਂ ਦਾ ਸੁਚੇਤ ਸੁਹਿਰਦ ਸੰਗਤਾਂ ਦਾ ਪ੍ਰਚਾਰ ਵਧਿਆ, ਥੋੜਾ ਜਿਹਾ ਘਟਿਆ ਹੁਣ ਅੱਗੇ ਨਾਲੋਂ, ਧਿਆਨ ਦਿੱਤਾ ਉੱਥੇ, ਪਰ ਇਹ ਪ੍ਰਬੰਧਕਾਂ ਨੂੰ ਇਸ ਗੱਲਾਂ ਦਾ ਹੋਰਾਂ ਥਾਵਾਂ ਤੇ ਵੀ ਧਿਆਨ ਦੇਣਾ ਬਣਦਾ।
ਜੀ। ਜੀ। ਜੀ।
ਸੜਕਾਂ ਤੇ ਕਿਵੇਂ ਲੰਗਰ ਲਾ ਰਹੇ ਆ, ਬੇਹੂਦਾ ਪੈਸਾ ਰੋੜਿਆ, ਬਰਬਾਦ ਕੀਤਾ ਜਾ ਰਿਹਾ ਕੌਮ ਦਾ ਸਰਮਾਇਆ, ਠੀਕ ਹੈ।
ਜੀ।
ਤੇ ਔਰ ਚਲੋ ਜੇ ਤੁਸੀਂ ਖਵਾ ਵੀ ਰਹੇ ਹੋ, ਉਹ ਵੀ ਕੋਈ ਉਹੇ ਜਿਹੀਆਂ ਚੀਜ਼ਾਂ ਤਾਂ ਖਵਾਓ ਵੀ ਜਿਹਦੀਆਂ ਨਾਲ ਸਰੀਰ ਤੰਦਰੁਸਤ ਰਹੇ, ਕੋਈ ਬੈਨੀਫਿਟ ਤਾਂ ਹੋਵੇ, ਕੋਈ ਮਾਨਸਿਕ ਵਿਕਾਸ ਹੋਵੇ, ਕੋਈ ਸਰੀਰਕ ਵਿਕਾਸ ਹੋਵੇ।
ਜੀ। ਜੀ।
ਹੁਣ ਇੱਕ ਗੱਲ ਇਹ ਆ, ਵੇਖੋ, ਸ਼੍ਰੋਮਣੀ ਗੁਰੂ ਰਾਮਦਾਸ ਉੱਥੇ ਅੰਮ੍ਰਿਤਸਰ ਸਾਹਿਬ ਜਿਹੜੀ ਗੁਰੂ ਅਰਜਨ ਦੇਵ ਸਾਹਿਬ ਨਿਵਾਸ ਸਰਾਂ, ਉਸ ਦੇ ਥੱਲੇ ਇੱਕ ਉੱਥੇ ਬਣਾਈ ਹੋਈ ਆ ਇਦਾਂ ਦਾ ਇੱਕ ਕਮਰਾ ਜਿਹਾ ਬਣਾਇਆ ਹੋਇਆ, ਛੋਟਾ ਜਿਹਾ ਕਾਊਂਟਰ ਜਿਹਾ, ਉੱਥੇ ਇੱਕ ਕੈਂਟਰ ਭਰ ਕੇ ਆਉਂਦਾ ਪੂਰਾ ਪੈਪਸੀ ਦੇ ਐਡੇ ਕੁ ਉਹ 200 ml 100 ml ਦਾ ਪੈਕ ਆ ਉਹਦਾ, ਤੇ ਉਹ ਸੰਗਤਾਂ ਟੁੱਟ ਕੇ ਪੈ ਜਾਂਦੀਆਂ, ਇੰਨੀ ਬੁਰੀ ਤਰੀਕੇ ਨਾਲ ਉਹਨੂੰ ਪੈਂਦੀਆਂ, ਤਾਂ ਉਹ 5-10 ਮਿੰਟਾਂ ਦੇ ਅੰਦਰ ਇੰਨੇ ਵੱਡੇ ਵੱਡੇ ਉਹ ਜਿਹੜੇ ਸਾਰੇ ਉਹ ਰੈਕ ਰੂਕ ਜੇ ਭਰੇ ਹੁੰਦੇ ਆ, ਖਤਮ ਹੋ ਜਾਂਦੇ ਆ।
ਜੀ। ਜੀ।
ਕਾਰਨ ਤੇ ਸਸਤਾ 5 ਰੁਪਏ ਦਾ ਇੱਕ ਆ ਉਹ, ਹੁਣ ਸ਼ਾਇਦ ਉਹਦਾ ਰੇਟ ਵਧਾਤਾ ਹੋਵੇ, ਅੱਜ ਵੀ ਉੱਥੇ ਵਰਤਦਾ।
ਬਿਲਕੁਲ। ਜੀ।
ਤੇ ਹੁਣ ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਵੀ ਇਹ ਤਾਂ ਨਿਰਾ ਜ਼ਹਿਰ ਪਰੋਸਿਆ ਜਾ ਰਿਹਾ,
ਜੀ।
ਜੀ ਬਿਲਕੁਲ।
ਤੇ ਤੁਸੀਂ ਦੇਖੋ, ਸਾਨੂੰ ਸਾਡੇ ਕੌਮ ਦੇ ਆਗੂਆਂ ਨੂੰ ਚਾਹੀਦਾ ਤਾਂ ਇਹ ਸੀ ਵੀ ਪੰਜਾਬ ਖੇਤੀ ਪ੍ਰਧਾਨ ਸੂਬਾ ਗਾ, ਇਹਨਾਂ ਦੀਆਂ ਔਰਗੈਨਿਕ ਖੇਤੀਆਂ ਨੂੰ ਉਤਸ਼ਾਹ, ਚੀਜ਼ਾਂ ਨੂੰ ਉਤਸ਼ਾਹਤ ਕਰਨਾ ਚਾਹੀਦਾ।
ਜੀ।
ਉਹਨਾਂ ਕਿਸਾਨ ਜਾਂ ਆਪਦੇ ਕੋਲੇ ਸ਼੍ਰੋਮਣੀ ਕਮੇਟੀ ਕੋਲ ਕਿੰਨੀ ਜ਼ਮੀਨ ਆ, ਉਹਨਾਂ ਵਿੱਚ ਚੀਜ਼ਾਂ ਬੀਜ ਕੇ ਔਰਗੈਨਿਕ ਤਾਂ ਉੱਥੇ ਅਜਿਹੇ ਥਾਵਾਂ ਤੇ ਵਰਤਾ ਕੇ ਪ੍ਰਮੋਟ ਕੀਤਾ ਜਾਵੇ, ਪ੍ਰਮੋਸ਼ਨ ਹੋਣੀ ਚਾਹੀਦੀ ਹੈ।
ਜੀ। ਜੀ।
ਜਿਵੇਂ ਹੁਣ ਦੁੱਧ ਹੈ, ਦਹੀਂ ਹੈ, ਲੱਸੀ ਹੈ, ਮੱਖਣ ਹੈ, ਕੋਈ ਪਿੰਨੀਆਂ, ਕੋਈ ਪਨੀਰ ਹੈ, ਕੋਈ ਸ਼ਹਿਦ ਆ, ਕੋਈ ਲਸਣ ਆ, ਕੋਈ ਪਿਆਜ਼ ਹੈ, ਕਿੰਨਾ ਕੁਛ ਹੈ ਜਿਹੜਾ ਗੁੜ ਹੈ, ਕੋਈ ਸ਼ੱਕਰ ਹੈ, ਕੋਈ, ਇਹ ਸਾਰਾ ਪ੍ਰਮੋਟ ਕੀਤਾ ਜਾ ਸਕਦਾ ਤੇ ਸਾਨੂੰ ਕਰਨਾ ਚਾਹੀਦਾ।
ਬਿਲਕੁਲ।
ਜਦੋਂ ਐਡੇ ਐਡੇ ਦਿਹਾੜੇ, ਐਡੀਆਂ ਐਡੀਆਂ ਸ਼ਤਾਬਦੀਆਂ ਆਉਂਦੀਆਂ, ਉੱਥੇ ਕਿੱਡੀ ਵੱਡੀ ਪ੍ਰਮੋਸ਼ਨ ਹੋਊ ਇਹਨਾਂ ਚੀਜ਼ਾਂ ਦੀ।
ਜੀ।
ਹੁਣ ਦਮਦਮਾ ਸਾਹਿਬ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ, ਉੱਥੇ ਕਿੰਨਾ ਇਕੱਠ ਹੁੰਦਾ। ਤੇ ਮਤਲਬ ਸ਼੍ਰੋਮਣੀ ਕਮੇਟੀ ਤਾਂ ਇੱਕ ਸਰਕਾਰ ਹੈ, ਕੁਛ ਵੀ ਕਰ ਸਕਦੀ ਹੈ।
ਜੀ। ਜੀ।
ਤੇ ਇਸ ਲਈ ਹੁਣ ਕਰ ਤੇ ਹੋਰ ਕੀ ਹੋਣਾ ਚਾਹੀਦਾ ਲੰਗਰ ਦਾ ਦੂਜਾ ਰੂਪ? ਇਹ ਕਹਿ ਦਿੰਦੇ ਆ ਜੀ ਮਾਡਰਨ ਜ਼ਮਾਨਾ ਆ ਗਿਆ, ਹੁਣ ਮਾੜਾ ਜਿਹਾ ਬਦਲਣਾ ਵੀ ਚਾਹੀਦਾ, ਮੂੰਗੀ ਕੌਣ ਖਾਂਦਾ?
ਜੀ।
ਤੁਹਾਨੂੰ ਭਲੇ ਮਾਨਸੋ ਇਹ ਪਤਾ ਹੋਣਾ ਚਾਹੀਦਾ, ਜਿਵੇਂ ਤੁਸੀਂ ਕਿਹਾ ਨਾ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ, ਤੁਸੀਂ YouTube ਤੇ ਸਰਚ ਕਰੋ, ਡਾਕਟਰਾਂ ਨਾਲ ਗੱਲ ਕਰੋ, ਸਟੱਡੀ ਕਰੋ, ਪੜ੍ਹ ਕੇ ਦੇਖੋ ਥੋੜ੍ਹਾ ਜਿਹਾ ਦਿਮਾਗ ਤੇ ਬੋਝ ਪਾ ਕੇ।
ਜੀ।
ਮੂੰਗੀ, ਰਾਜਮਾਂਹ, ਦਲੇ ਛੋਲੇ, ਮੋਠ, ਬਾਜਰਾ, ਛੋਲੇ, ਇਹਨਾਂ ਵਿੱਚ ਇੰਨਾ ਜ਼ਿਆਦਾ ਪ੍ਰੋਟੀਨ ਤੇ ਇੰਨੇ ਜ਼ਿਆਦਾ ਨਿਊਟ੍ਰੀਸ਼ਨ ਨੇ ਵੀ ਜਿਹੜੇ ਕੋਈ ਬਹੁਤ ਜ਼ਰੂਰੀ ਨੇ ਸਰੀਰ ਵਾਸਤੇ ਤੇ ਬਹੁਤ ਰਿਸ਼ਟ ਪੁਸ਼ਟ ਰੱਖਦੇ ਨੇ।
ਜੀ।
ਇਹਨਾਂ ਚੀਜ਼ਾਂ ਨੂੰ ਵਰਤਾਉਣਾ ਜ਼ਰੂਰੀ ਹੈ। ਅੱਛਾ, ਜੇ ਅਸੀਂ ਕਹਿੰਦੇ ਹਾਂ ਵੀ ਮਾਡਰਨ ਜ਼ਮਾਨਾ ਆ ਗਿਆ, ਤਾਂ ਤੁਸੀਂ ਲੰਗਰ ਦਾ ਮਤਲਬ ਮਾਡਰਨ ਸਟਾਈਲ ਬਦਲ ਦਿਓ। ਕਿਵੇਂ ਬਦਲੋ? ਤੁਸੀਂ ਵਿੱਦਿਆ ਦਾ ਲੰਗਰ ਲਾਓ।
ਜੀ।
ਤੁਸੀਂ ਜਿਹੜੇ ਅੱਜ ਕੱਲ੍ਹ ਸਾਡੇ ਸਿੱਖ ਬੱਚੇ ਐਂਟਰੈਂਸ ਟੈਸਟ ਪਾਸ ਦੇ ਵਿੱਚ ਤਿਆਰੀਆਂ ਕਰਦੇ ਨੇ, ਜਿਵੇਂ ਕੋਰਸਾਂ ਦੇ ਹੁੰਦੇ ਨੇ ਨਾ ਪੇਪਰ ਹੋਣ, ਐਗਜ਼ਾਮ ਹੋਣ ਦਾ ਟੈਸਟ ਹੁੰਦਾ ਜਿਹੜਾ,
ਜੀ ਬਿਲਕੁਲ।
ਉਹਨਾਂ ਦੇ ਉਪਰਾਲੇ ਕਰੋ, ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਖੋ, ਟਿਊਸ਼ਨਾਂ ਲਵਾਓ ਉੱਥੇ।
ਜੀ।
ਜਿਹੜੇ ਸਮਾਲ ਸਕੇਲ ਦੇ ਰੁਜ਼ਗਾਰ ਨੇ, ਜਿਹਨੂੰ ਆਪਾਂ food street, sorry street food ਕਹਿੰਦੇ ਆ, ਜਿਹਨੂੰ ਆਪਾਂ ਵੀ ਆਮ ਸੜਕਾਂ ਦੇ ਕੋਨਿਆਂ ਕਿਨਾਰਿਆਂ ਤੇ ਲਾਉਣਾ ਤੇ ਰੇਹੜੀਆਂ ਵਗੈਰਾ, ਉੱਦਾਂ ਦਾ ਗਰੀਬ ਲੋੜਵੰਦ ਗੁਰਸਿੱਖ ਨੌਜਵਾਨਾਂ ਨੂੰ ਉਤਸ਼ਾਹਤ ਕਰੋ, ਉਹਨਾਂ ਨੂੰ ਛੋਟੇ ਛੋਟੇ ਮੋਟੇ ਕਰਜ਼ੇ ਦੇ ਰੂਪ 'ਚ ਜਾਂ ਸਹਾਇਤਾ ਦੇ ਰੂਪ 'ਚ ਕਿਸੇ ਤਰ੍ਹਾਂ ਉਹਨਾਂ ਨੂੰ ਪ੍ਰਮੋਸ਼ਨ ਕਰੋ, ਪ੍ਰਮੋਟ ਕਰੋ ਉਹਨਾਂ ਨੂੰ, ਠੀਕ ਹੈ।
ਜੀ। ਜੀ। ਜੀ।
ਹਾਂ, ਥੋੜ੍ਹਾ ਬਹੁਤਾ ਸ਼੍ਰੋਮਣੀ ਕਮੇਟੀ ਨੇ ਚੰਡੀਗੜ੍ਹ ਦੇ ਵਿੱਚ ਇੱਕ ਇੰਸਟੀਟਿਊਸ਼ਨ ਥੋੜ੍ਹਾ ਚਲਾਇਆ ਜਿਹਦੇ ਚੋਂ PCS ਦੀ ਤਿਆਰੀ ਵਗੈਰਾ ਕਰਾਉਂਦੇ ਆ, ਉਹ ਬਹੁਤ ਸ਼ਲਾਘਾਯੋਗ ਆ, ਉਹਦੀ ਆਪਾਂ ਸਿਫਤ ਵੀ ਕਰਦੇ ਹਾਂ।
ਜੀ।
ਪਰ ਇਹਨੂੰ ਐਂ ਨਹੀਂ ਵੀ ਇੱਕ ਅੱਧੇ ਪ੍ਰੋਜੈਕਟ ਨਾਲ ਨਹੀਂ ਸਰਨਾ, ਇਹਨੂੰ ਹੇਠਲੇ ਗਰਾਊਂਡ ਲੈਵਲ ਤੇ ਲੈ ਕੇ ਆਉਣਾ ਚਾਹੀਦਾ ਔਰ ਅੰਧਾ ਧੁੰਦ ਪ੍ਰਚਾਰ ਹੋਣਾ ਚਾਹੀਦਾ।
ਜੀ। ਜੀ।
ਜੀ।
ਤੁਸੀਂ ਦੇਖੋ ਈਸਾਈਆਂ ਕੋਲੇ, ਬਾਕੀ ਕਮਿਊਨਿਟੀ ਕੋਲੇ ਜਾਂ ਡੇਰੇਵਾਦੀਆਂ ਬਾਬਿਆਂ ਕੋਲੇ, ਜਿਹੜੇ ਮਤਲਬ ਦੇਹਧਾਰੀ ਡੇਰੇ ਆ ਉਹਨਾਂ ਦੀ ਗੱਲ ਕਰਦਾ ਮੈਂ, ਸਿੱਖ ਡੇਰਿਆਂ ਦੀ ਗੱਲ ਨਹੀਂ ਹਲੇ ਮੈਂ ਕਰਦਾ, ਉਹਨਾਂ ਕੋਲੇ ਲੰਗਰ ਦਾ ਕੋਈ ਕਨਸੈਪਟ ਨਹੀਂ।
ਜੀ। ਜੀ ਬਿਲਕੁਲ।
ਸਾਡੇ ਵਾਲੇ ਸੋਚਦੇ ਆ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੁਭਾਵਣੇ ਲੰਗਰ ਲਾਵਾਂਗੇ ਫਿਰ ਇਕੱਠ ਵਾਲਾ ਹੋਊ, ਸੰਗਤ ਵਾਲੀ ਆਊ। ਤੁਸੀਂ ਦੇਖੋ ਉਹ ਡੇਰੇ ਦੇਹਧਾਰੀ ਡੇਰੇ ਵਾਲਿਆਂ ਕੋਲੇ ਤਾਂ ਕੋਈ ਲੁਭਾਵਣੇ ਲੰਗਰ ਨਹੀਂ ਹੈਗੇ, ਤੇ ਉਹਨਾਂ ਦੀਆਂ ਭੀੜਾਂ ਦੇਖ ਲਓ, ਉਹਨਾਂ ਦੇ ਮਗਰ ਲੋਕ ਕਿੰਨੇ ਜੁੜੇ ਹੋਏ ਆ।
ਜੀ।
ਇਹਦਾ ਮਤਲਬ ਐ ਨਹੀਂ ਆ ਵੀ ਲੁਭਾਵਣੀਆਂ ਚੀਜ਼ਾਂ ਦਿਓਗੇ ਫੇਰ ਹੀ ਤੁਹਾਡੇ ਮਗਰ ਇਕੱਠ ਹੋਊਗਾ।
ਬਿਲਕੁਲ। ਜੀ।
ਤੋ ਇਹ ਚੀਜ਼ਾਂ ਸਮਝਣੀਆਂ ਸੋਚਣੀਆਂ ਚਾਹੀਦੀਆਂ ਸਾਨੂੰ। ਹੁਣ ਤੁਸੀਂ ਦੇਖੋ ਇੱਕ ਗੱਲ ਹੋਰ ਆ, ਜਿਹੜੇ ਪੰਜਾਬ ਸਰਕਾਰ ਦੇ ਅਦਾਰੇ ਨੇ, ਜਿਹਦੇ ਵਿੱਚ ਮਾਰਕਫੈੱਡ ਹੈ, ਵੇਰਕਾ ਜਾਂ ਕੋਈ ਇੱਦਾਂ ਦੇ ਐਗਮਾਰਕ, ਹੋਰ ਕਾਫੀ ਅਦਾਰੇ ਨੇ ਜਿਹੜੇ ਇਹ ਚੀਜ਼ਾਂ ਨੂੰ ਵੇਚਦੇ ਨੇ ਜਾਂ ਪ੍ਰੋਡਕਸ਼ਨ ਕਰਦੇ ਨੇ, ਹਨਾ।
ਜੀ। ਜੀ।
ਸਾਡੇ ਧਾਰਮਿਕ ਅਦਾਰਿਆਂ ਨੂੰ ਚਾਹੀਦਾ, ਫਰਜ਼ ਬਣਦਾ ਇਹਨਾਂ ਅਦਾਰਿਆਂ ਦੀਆਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਲੋਕਾਂ ਵਿੱਚ ਲਿਜਾ ਕੇ।
ਜੀ।
ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ ਦੇ ਅੰਦਰ ਅੱਜ ਵੇਰਕਾ ਦਾ ਘਿਓ ਕੜਾਹ ਪ੍ਰਸ਼ਾਦ ਲਈ ਨਹੀਂ ਵਰਤਿਆ ਜਾ ਰਿਹਾ। ਮੇਰਾ ਖਿਆਲ ਸ਼ਾਇਦ ਮੈਂ ਨਾ ਭੁੱਲਦਾ ਹੋਵਾਂ, ਗੁਜਰਾਤ ਜਾਂ ਤਾਮਿਲਨਾਡੂ ਦੀ ਜਿਹੜੀ ਉਹ ਕੰਪਨੀ ਆ ਉਹਦਾ ਠੇਕਾ ਦਿੱਤਾ ਹੋਇਆ ਘਿਓ ਦਾ।
ਜੀ। ਜੀ।
ਤਾਂ ਤੁਸੀਂ ਦੇਖੋ ਵੀ ਇਹ ਕਿੰਨਾ ਮਤਲਬ ਇੱਕ ਤਰ੍ਹਾਂ ਦਾ ਗੁਰੂ ਕੇ ਲੰਗਰ ਨਾਲ ਇਹ ਇੱਕ ਖਿਲਵਾੜ ਹੀ ਸਮਝਿਆ ਜਾਊਗਾ। ਤੁਸੀਂ ਪੰਜਾਬ ਨੂੰ, ਪੰਜਾਬੀਅਤ ਨੂੰ, ਸਿੱਖਾਂ ਨੂੰ, ਸਿੱਖ ਅਦਾਰਿਆਂ ਨੂੰ, ਉਹਨਾਂ ਨੂੰ ਤਾਂ ਤੁਸੀਂ ਪਿੱਛੇ ਰੱਖਿਆ ਹੋਇਆ ਤੇ ਤੁਸੀਂ ਇਸ ਤਰ੍ਹਾਂ ਦੂਜਿਆਂ ਨੂੰ ਪ੍ਰਮੋਟ ਕਰ ਰਹੇ ਹੋ, ਤਾਂ ਇਹਦਾ ਬਹੁਤ ਨੁਕਸਾਨ ਹੈ।
ਜੀ।
ਲੰਗਰ ਹਮੇਸ਼ਾ ਗੁਰੂ ਦੀ ਮਰਿਆਦਾ ਵਾਲਾ ਹੋਣਾ ਚਾਹੀਦਾ ਹੈ।
ਜੀ ਬਿਲਕੁਲ।
ਸਾਦੇ ਪਦਾਰਥ ਹੋਰ ਬਹੁਤ ਨੇ ਜਿਹੜੇ ਸਵਾਦਲੇ ਵੀ ਹੁੰਦੇ ਨੇ, ਮਠਿਆਈਆਂ ਹੁੰਦੀਆਂ, ਕੋਈ ਹੋਰ ਨਮਕੀਨ ਪਦਾਰਥ ਵੀ ਬਥੇਰੇ ਹੈਗੇ ਨੇ, ਕੋਈ ਪੀਣ ਵਾਲੇ ਲੱਸੀ ਜੂਸ ਆਦਿਕ ਹੋਰ ਬਥੇਰੇ ਨੇ, ਕੋਈ ਖੀਰ, ਬਰਫੀ, ਖੋਆ, ਕਿੰਨੇ ਪਦਾਰਥ ਨੇ, ਤੁਸੀਂ ਉਹ ਵਰਤਾ ਦਿਓ।
ਜੀ। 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 ਜੀ ਬਿਲਕੁਲ।
ਨਿਊਡਲ ਬਰਗਰ, ਇਹ ਤਾਂ ਮੈਂ ਤੁਹਾਨੂੰ ਨਾਲ ਇੱਕ ਹੋਰ ਗੱਲ ਕਰਦਿਆਂ, ਇਹ ਇੰਨੀ ਖਤਰਨਾਕ ਜ਼ਹਿਰ ਹੈ, ਨਵੀਂ ਪਨੀਰੀ ਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਹਰ ਇੱਕ ਚੀਜ਼ ਨੂੰ ਡੈਮੇਜ ਕਰਦੇ ਨੇ, ਅੱਖਾਂ ਨੂੰ, ਦਿਮਾਗ ਨੂੰ, ਕਿਡਨੀ ਨੂੰ, ਹਾਰਟ ਨੂੰ ਤੇ ਹੋਰ ਜਣੇਪਾ ਅੰਗਾਂ ਨੂੰ, ਇੱਦਾਂ ਦੀ ਜਿਹੜੀਆਂ ਕੁਦਰਤੀ ਜਿਹੜੀਆਂ ਸਾਡੀਆਂ ਪ੍ਰਕਿਰਿਆਵਾਂ ਨੇ ਜਣੇਪੇ ਦੇ ਸੰਬੰਧੀ, ਉਹਨਾਂ ਨੂੰ ਇਫੈਕਟ ਕਰਦੇ ਆ।
ਜੀ।
ਇਹ ਯਾਦਾਸ਼ਤ ਭੁੱਲਦੀ ਹੈ ਇਹਨਾਂ ਇਹ ਫੂਡ ਪਦਾਰਥਾਂ, ਇਹ ਜਿਹੜੇ ਹੈਗੇ ਨੇ ਫਾਸਟ ਫੂਡ, ਅੰਤੜੀਆਂ ਦੇ, ਲੀਵਰ ਦੇ ਕਿੰਨੇ ਰੋਗ ਚਿੰਬੜਦੇ ਨੇ ਇਹਨਾਂ ਨਾਲ।
ਜੀ। ਜੀ। ਜੀ।
ਤਾਂ ਇਸ ਕਰਕੇ ਹੁਣ ਮੈਂ ਇੱਥੇ ਬਾਹਰ ਵੇਖਦਾ ਵੀ ਇਹ ਜਿਹੜੇ ਫਾਸਟ ਫੂਡ ਨੇ, ਇਹ ਚਾਈਨਾ ਦੀ ਦੇਣ ਆ ਜ਼ਿਆਦਾਤਰ ਤਾਂ। ਪਰ ਚਾਈਨਾ ਵਾਲੇ ਇਹਨਾਂ ਦੇ ਮੈਂ ਇੱਥੇ ਦੇਖਦਾ ਦੁਕਾਨਾਂ ਬਥੇਰੇ ਇਹ ਵੇਚਦੇ ਵਗੈਰਾ, ਪਰ ਇਹ ਆਪ ਉਹ ਬਹੁਤ ਘੱਟ ਖਾਂਦੇ ਨੇ।
ਜੀ।
ਆਪ ਇਹ ਬੋਇਲਡ ਚੀਜ਼ਾਂ ਖਾਂਦੇ ਨੇ ਘਰੇ ਉਬਾਲੀਆਂ ਹੋਈਆਂ ਸਬਜ਼ੀਆਂ ਨੂੰ ਵੀ ਉਬਾਲ ਕੇ ਬਸ ਅੱਧ ਕੱਚ ਪੱਕਾ ਜਿਹਾ ਖਾਂਦੇ ਨੇ ਤੇ ਔਰ ਹੈਲਦੀ ਰਹਿੰਦੇ ਨੇ।
ਜੀ, ਬਿਲਕੁਲ।
ਇੰਨੇ ਸਾਫ਼ ਸੁਥਰੇ, ਗੋਰੇ ਗੋਰੇ, ਚਿੱਟੇ ਚਿੱਟੇ ਹੁੰਦੇ ਨੇ। ਇਹਨਾਂ ਦੇ ਚਿਹਰਿਆਂ ਤੇ ਗਲੋ ਹੁੰਦਾ, ਨਿਖਾਰ ਹੁੰਦਾ, ਕਿਉਂਕਿ ਇਹ ਆਪ ਆਪ ਉਹੋ ਜਿਹੀਆਂ ਚੀਜ਼ਾਂ ਖਾਂਦੇ ਨੇ, ਲੋਕਾਂ ਨੂੰ ਵੇਚਦੇ ਰਹਿੰਦੇ ਨੇ।
ਜੀ।
ਤੇ ਉਹੀ ਹਾਲ ਸਾਡੇ ਪੰਜਾਬ 'ਚ ਹੈ।
ਜੀ।
ਤੇ ਸਾਡੇ ਬੁਰਾ ਹਾਲ ਹੋਇਆ ਪਿਆ, ਸਾਡੇ ਚਿਹਰਿਆਂ ਤੋਂ ਰੌਣਕ ਖਤਮ ਹੈ।
ਜੀ, ਬਿਲਕੁਲ।
ਤੇ ਸਾਡੇ ਉਹ ਤੁਸੀਂ ਸ਼ੁਰੂ 'ਚ ਕਿਹਾ ਸੀ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ 'ਚੋਂ, ਕੋਈ ਸਮਾਂ ਉਹ ਸੀ ਇੱਕ ਮੁੱਠੀ ਮੁੱਠੀ ਛੋਲਿਆਂ ਤੇ ਗੁਜ਼ਾਰਾ ਕਰਨ ਵਾਲਾ ਖਾਲਸਾ, ਉਹ ਤੋਂ ਲੋਕ ਵੈਰੀ ਥਰ ਥਰ ਕੰਬਦੇ ਸੀ।
ਜੀ।
ਤੇ ਅੱਜ ਸਾਡਾ ਹਾਲ ਕੀ ਹੈ? ਸਾਡਾ ਜਿਹੜਾ ਬੋਡੀ ਸਟਰਕਚਰ ਆ ਉਹ ਸਾਰਾ ਸੁੰਗੜ ਕੇ ਰਹਿ ਗਿਆ, ਕੱਦ ਘਟ ਗਏ ਆ, ਜੁੱਸੇ ਜਿਹੜੇ ਸਾਡੇ ਸੀ ਚੌੜੇ ਉਹ ਖਤਮ ਹੋ ਗਏ। ਜਿਨ੍ਹਾਂ ਕੋਲੇ ਹੈਗੇ ਨੇ ਉਹ ਜਿੰਮਾਂ ਵਾਲੇ ਨੇ ਸਿਰਫ, ਨੈਚੁਰਲੀ ਨਹੀਂ ਹੈਗੇ।
ਜੀ। ਜੀ।
ਜਿੰਮਾਂ ਲਾ ਲਾ ਏਦਾਂ ਏਦਾਂ ਕੀਤੇ ਹੋਏ ਆ ਆਪਾਂ।
ਬਿਲਕੁਲ। ਜੀ।
ਉਹ ਜਦ ਜਿੰਮ ਜਦ ਤੱਕ ਤੁਸੀਂ ਲਾਓਗੇ ਉਦੋਂ ਤੱਕ ਹੀ ਬਣਿਆ ਰਹੂਗਾ ਉਹ।
ਜੀ।
ਹਾਂ, ਸੋ ਉਹ ਨੈਚੁਰਲੀ ਹੋਣਾ ਚਾਹੀਦਾ, ਉਹ ਤਾਂ ਹੋਊ ਜੇ ਇਹਨਾਂ ਚੀਜ਼ਾਂ ਤੇ ਅਸੀਂ ਧਿਆਨ ਦੇਵਾਂਗੇ। ਸੋ ਜ਼ਿਆਦਾ ਗੱਲਾਂ ਨਾ ਖਿਲਾਰਾ ਨਾ ਪਾਈਏ, ਮੇਨ ਗੱਲ ਲੰਗਰ ਤੇ ਚੱਲੀ ਸੀ। ਗੁਰੂ ਜੀ ਦਾ ਨਿਸ਼ਾਨਾ ਬਹੁਤ ਤਿੱਖਾ ਤੇ ਦੂਰਦ੍ਰਿਸ਼ਟ ਸੀ ਵੀ ਸ਼ੁੱਧ ਭੋਜਨ, ਸਾਦਾ ਭੋਜਨ ਜੇ ਸਰੀਰ ਨੂੰ ਮਿਲੂਗਾ, ਉਹਦੇ ਨਾਲ ਸਰੀਰ ਦੀ ਜਿਹੜੀ ਪੂਰਤੀ ਹੈ, ਨਿਊਟ੍ਰੀਸ਼ਨ, ਤਾਕਤਾਂ ਦੀ, ਖਣਿਜ ਪਦਾਰਥ ਹੈ, ਉਹ ਸਾਰਾ ਕੁਝ ਪੂਰਾ ਹੋਊਗਾ, ਸਰੀਰ ਰਿਸ਼ਟ ਪੁਸ਼ਟ ਰਹੂਗਾ, ਹੈਲਦੀ ਰਹੂ, ਤਾਂ ਨਾਮ ਬਾਣੀ ਸਿਮਰਨ ਸੇਵਾ ਨਾਲ ਮਨੁੱਖ ਜੁੜ ਸਕੂਗਾ।
ਜੀ।